ਅੰਚਨਾ ਦੇ ਖਿਲਾਫ ਜਿਹੜੀ ਮੈਮ ਸਟਾਰਟ ਕੀਤੀ ਗਈ ਹੈ ਉਹਦੇ ਵਿੱਚ ਸੀਆਈਏ ਕਮਿਸ਼ਨਰਟ ਨੂੰ ਵੱਡੀ ਸੌਫਟਾ ਮੇਰੀ ਜਦੋਂ ਉਹਦੇ ਵਿੱਚ ਇੱਕ ਫਤਿਹ ਗਰੁੱਪ ਦਾ ਜਿਹੜਾ ਮੇਨ ਬੰਦਾ ਸੀਗਾ ਕਮਲ ਕੁਮਾਰ ਸਿੰਘ ਫਤਿਹ ਤੇ ਇਹਦੇ ਨਾਲ ਦਾ ਹੈਗਾ ਸਾਤੀ ਸ਼ਿਵਾਰਾਮਨ ਕੁਮਾਰ ਹੀ ਸ਼ਿਵਾਰਾਮ ਇਹ ਦੋਨਾਂ ਨੂੰ ਰਾਉਂਡ ਆਪ ਕੀਤਾ ਗਿਆ ਰਾਉਂਡ ਆਪ ਕਰਕੇ ਉਹਨਾਂ ਦੀ ਸ਼ਕਤੀ ਨਾਲ ਪੁਸ਼ਕਿਸ਼ ਕੀਤੀ ਗਈ ਪੁਸ਼ਕਿਸ਼ ਦੇ ਵਿੱਚ ਇਹਨਾਂ ਕੋਲੋਂ ਪੰਜ ਵੈਪਨ ਜਿਹੜੇ ਰਿਕਵਰ ਹੋਏ ਆ ਤੇ ਨਾਲ ਸਾਡੇ ਕੋਲ ਝੰਡਾ ਖੜਾ ਹੋਣ ਦੀ ਵੀ ਇਹ ਚਾਰਦੀ ਵਿੱਚ ਜਿਹੜੇ ਆ ਕਾਫੀ ਜ਼ਿਆਦਾ ਜਿਹੜੀਆਂ ਗੁੰਡਾਗਰਦੀ ਕਰ ਰਹੀ ਸੀਗੇ ਜਿਹਦੇ ਵਿੱਚ ਸੀਐਨ ਚਾਰਜ ਰਿਸਪੈਕਟਿਵ ਸੈਂਟਰ ਨੂੰ ਪਰਮਿਸ਼ਨ ਮਿਲੀ ਜਿਹਦੇ ਤਹਿਤ ਇਹਨਾਂ ਬੰਦੂਗਿਆਂ ਦਾ ਰੈਵਲਪਿਕ ਚੱਲ ਰਹੀ ਹੈ ਇਹਨਾਂ ਕੋਲੋਂ ਵਰਜਨ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਿ ਅੱਗੇ ਵੀ ਜਿਹੜੀ ਹੈ ਕੀ ਕਰਨਾ ਹੈ ਇਸ ਖੇਤਰ ਵਿੱਚ ਉਹਦੀ ਤਫ਼ਤੀਸ਼ ਚੱਲ ਰਹੀ ਹੈ ਜਦ ਕਿ ਇਹ ਬੱਚਿਆਂ ਨੇ ਇਹਨਾਂ ਦੇ ਜਿਹੜਾ ਫਟੇ ਹੈਗੇ ਦੇ ਖਿਲਾਫ 16 ਪਰਚੇ ਦਰਜ ਹੈਗੇ ਤੇ ਜਿਹੜਾ ਰਮਨ ਹੈ ਇਹਦੇ ਖਿਲਾਫ ਕਿਹੜਾ ਪਰਚੇ ਦਰਜ ਹੈ ਮਸ਼ਨਰੇ ਦੇ ਵਿੱਚ ਹੀ ਆ ਜਾਂ ਸਾਰੇ ਕਮੇਟੀ ਦੇ ਵਿੱਚ ਰਿਕਾਰਡ ਹੋਈ ਹੈ ਰਿਕਾਰਡਰੀ ਇਹਨਾਂ ਦੀ ਹੋਈ ਹੈ ਅਕਰਵਾਲ ਮੋਬਾਈਲ ਆਫਸਟ ਹੈ ਉਹਦੇ ਬਾਅਦ ਇਹਨਾਂ ਦਾ ਇੱਕ ਪਿੰਨ ਪਿੱਛੇ ਦੇ ਇਹਨਾਂ ਨੇ ਘਰ ਇੱਕ ਬਸੀ ਬਾਬਾ ਕੇ ਵਾਲੇ ਇਲਾਕੇ ਦੇ ਵਿੱਚ ਕਬਜ਼ਾ ਵੀ ਕੀਤਾ ਸੀਗਾ ਜੀ ਉਹ ਸਾਰੇ ਕ੍ਰਿਤੀਸ਼ ਦਾ ਪਾਰਟ ਹੈ ਤਫਤੀਸ਼ ਦੇ ਵਿੱਚ ਜਿਹੜੀ ਬਣਾਏਗੀ ਤਾਂ ਧਿਆਨ ਚ ਗਏਗੇ ਵਾਂਟਡ ਕਿਹੜੇ ਮਾਮਲੇ ਚ ਸੀਗੇ ਇੱਕ ਲਗ ਲਗ ਮੁਕਦਮੇ ਵਾਂਟਡ ਹੈ ਇਹਦੇ ਵਿੱਚ ਜਿਹੜੇ ਮੁਕਦਮੇ ਦੇ ਨੇ ਰਸੀ ਨੂੰ ਰਜਿਸਟਰ ਕਰਿਆ 82 ਨੰਬਰ ਮੁਕਦਮਾ ਅੰਡਰ ਸੈਕਸ਼ਨ ਹੈਗਾ 25 38 ਇਹ ਜਿਹੜੀ ਮੇਰੀ ਉਹ ਦੱਸ ਕੀਤਾਗਾ ਤੇ ਸਾਡਾ ਮੋਟਰ ਸੀਗੇ ਮੇਰੇ ਨੰਬਰ ਤੇ ਕੀ ਕੀ ਅਸਲ ਬਰਾਮ ਦੇ ਕੀ ਕੀ ਹੈ ਇਹਨਾਂ ਕੋਲੋਂ ਇੱਕ 45 ਬੋਲ ਦਾ ਪਿਸਟਨ ਤੇ ਚਾਰ ਜਿਹੜਾ 32 ਬੋਲ ਦੇ ਪਿਸਟਨ 50 ਗਰਮ ਦੇ ਕੰਟਰੀ ਮੈਂ ਤਾਂ ਉਹ ਚੈੱਕ ਕਰਵਾ ਲਈ ਅਜੇ ਵੀ ਬਹੁਤ ਦੁੱਖ ਹੈ ਕਿ ਮੈਂ ਦੋ ਦਿਨ ਤੱਕ ਮੰਨਦੇ ਆ ਫਰਦਰ ਜਿਹੜੀ ਜਿਹੜੀ ਟੈਕਨੋਸਟੀ ਚੱਲ ਗਈ ਮੋਨਲੀ ਕੁਝ ਕੁ ਸਿਚੂਏਸ਼ਨ ਕੀ ਆਇਆ ਫਿਲਹਾਲ ਤਾਂ ਇਹਨਾਂ ਦਾ ਜਿਹੜਾ ਗਰੁੱਪ ਹੈਗਾ ਆ ਉਹ ਸਾਡੇ ਬੰਦੇ ਆਈਡੈਂਟੀਫਾਈ ਕਰਕੇ ਉਹ ਸਾਡੇ ਸਾਡੇ ਸਖਤੀ ਕਰਾ Thank you.